ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Hakeeki Gallan ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਤੋਂ ਅਸੀਂ ਇੱਕ ਨਵੀਂ ਲੜੀ 100 ਸਾਖੀ ਸੀਰੀਜ਼ ਸ਼ੁਰੂ ਕਰਨ ਜਾ ਰਹੇ ਹਾਂ, ਜਿਸ ਵਿੱਚ ਅਸੀਂ ਗੁਰੂ ਸਾਹਿਬਾਨਾਂ ਦੇ ਜੀਵਨ ਦੀਆਂ ਉਹ ਘਟਨਾਵਾਂ ਸਾਂਝੀਆਂ ਕਰਾਂਗੇ ਜੋ ਅੱਜ ਵੀ ਸਾਨੂੰ ਸਾਡੀ ਜ਼ਿੰਦਗੀ ਦਾ ਸਹੀ ਰਾਹ ਦਿਖਾਉਂਦੀਆਂ। ਸ਼ੁਰੂਆਤ ਕਰਦੇ ਹਾਂ ਪਹਿਲੀ ਪਾਤਸ਼ਾਹੀ ਸ੍ਰੀ Guru Nanak Dev Ji ਦੀ Sakhi Sacha Sauda ਤੋਂ। ਗੱਲ ਉਸ ਸਮੇਂ ਦੀ ਹੈ ਜਦੋਂ Guru Nanak Dev Ji ਅਜੇ ਛੋਟੀ ਉਮਰ ਦੇ ਸੀ। ਉਹਨਾਂ ਦੇ ਪਿਤਾ Mehta Kalu Ji ਚਾਹੁੰਦੇ ਸਨ ਕਿ Guru Nanak Dev Ji ਦੁਨੀਆਂਦਾਰੀ ਸਿੱਖਣ ਤੇ ਵਪਾਰ ਕਰਨਾ ਸ਼ੁਰੂ ਕਰ ਦੇਣ। ਇੱਕ ਦਿਨ ਪਿਤਾ ਜੀ ਨੇ ਗੁਰੂ ਸਾਹਿਬ ਨੂੰ 20 ਰੁਪਏ ਦਿੱਤੇ ਤੇ Bhai Mardana Ji ਨੂੰ ਨਾਲ ਤੋਰਦਿਆਂ ਕਿਹਾ, ਪੁੱਤਰ ਆਹ ਫੜੋ ਪੂੰਜੀ, ਸ਼ਹਿਰ ਜਾਓ ਤੇ ਕੋਈ ਖਰਾ ਤੇ ਮੁਨਾਫੇ ਵਾਲਾ ਸੌਦਾ ਖਰੀਦ ਕੇ ਲਿਆਓ, ਜਿਸ ਨਾਲ ਘਰ ਵਿੱਚ ਵੀ ਬਰਕਤ ਆਵੇ। ਗੁਰੂ ਸਾਹਿਬ ਪਿਤਾ ਦਾ ਹੁਕਮ ਮੰਨ ਕੇ ਚੱਲ ਪਏ। ਰਸਤੇ 'ਚ ਜੰਗਲ 'ਚੋਂ ਲੰਘਦਿਆਂ ਉਹਨਾਂ ਨੇ ਦੇਖਿਆ ਕਿ ਕੋਈ ਸਾਧੂ ਸੰਤ ਭੁੱਖੇ ਪਿਆਸੇ ਬੈਠੇ ਆ। ਉਹ ਕਈ ਦਿਨਾਂ ਤੋਂ ਭੁੱਖੇ ਸੀ ਤੇ ਉਹਨਾਂ ਦੇ ਸਰੀਰ ਕਮਜ਼ੋਰ ਹੋ ਚੁੱਕੇ ਸੀ। Guru Nanak Dev Ji ਦਾ ਕੋਮਲ ਦਿਲ ਇਹ ਦੇਖ ਕੇ ਪਿਘਲ ਗਿਆ। ਉਹਨਾਂ ਸੋਚਿਆ ਕਿ ਪਿਤਾ ਜੀ ਨੇ ਖਰਾ ਤੇ ਸੱਚਾ ਸੌਦਾ ਕਰਨ ਲਈ ਕਿਹਾ ਸੀ। ਇਹਨਾਂ ਭੁੱਖੇ ਰੱਬ ਦੇ ਬੰਦਿਆਂ ਨੂੰ ਭੋਜਨ ਛਕਾਉਣ ਤੋਂ ਵੱਡਾ ਸੱਚਾ ਸੌਦਾ ਹੋਰ ਕੀ ਹੋ ਸਕਦਾ ਹੈ। ਗੁਰੂ ਸਾਹਿਬ ਨੇ ਉਹਨਾਂ 20 ਰੁਪਿਆਂ ਦਾ ਰਾਸ਼ਨ ਲਿਆਂਦਾ ਤੇ ਆਪਣੇ ਹੱਥਾਂ ਨਾਲ ਉਹਨਾਂ ਸਾਧੂਆਂ ਨੂੰ ਪ੍ਰਸ਼ਾਦਾ ਛਕਾਇਆ। ਸਾਧੂਆਂ ਦੀਆਂ ਅੱਖਾਂ ਵਿੱਚ ਸ਼ੁਕਰਾਨਾ ਸੀ ਤੇ ਗੁਰੂ ਸਾਹਿਬ ਦੇ ਚਿਹਰੇ ਤੇ ਰੂਹਾਨੀ ਖੁਸ਼ੀ। ਜਦੋਂ ਉਹ ਖਾਲੀ ਹੱਥ ਘਰ ਪਰਤੇ ਤਾਂ ਪਿਤਾ ਜੀ ਨਾਰਾਜ਼ ਹੋਏ, ਪਰ ਗੁਰੂ ਸਾਹਿਬ ਜਾਣਦੇ ਸੀ ਕਿ ਉਹਨਾਂ ਨੇ ਪੈਸੇ ਗਵਾਏ ਨਹੀਂ, ਸਗੋਂ ਇਨਸਾਨੀਅਤ ਦਾ ਸਭ ਤੋਂ ਵੱਡਾ ਵਪਾਰ ਖੱਟਿਆ। ਉਸੇ ਘਟਨਾ ਨੂੰ ਅੱਜ ਅਸੀਂ ਸੱਚਾ ਸੌਦਾ ਕਹਿੰਦੇ ਹਾਂ। ਸੰਗਤ ਜੀ, ਇਹ ਸਾਖੀ ਸਾਨੂੰ ਸਿਰਫ ਇਤਿਹਾਸ ਨਹੀਂ ਦੱਸਦੀ, ਸਗੋਂ ਅੱਜ ਦੇ ਜ਼ਮਾਨੇ ਦੀ ਹਕੀਕੀ ਗੱਲ ਸਮਝਾਉਂਦੀ ਹੈ। ਅੱਜ ਅਸੀਂ ਸੌਦੇ ਦਾ ਮਤਲਬ ਸਿਰਫ ਪੈਸਾ ਕਮਾਉਣਾ ਜਾਂ ਬੈਂਕ ਬੈਲੈਂਸ ਵਧਾਉਣਾ ਸਮਝ ਲਿਆ। ਅਸੀਂ ਸੋਚਦੇ ਹਾਂ ਕਿ ਜੇ ਜੇਬ ਵਿੱਚ ਪੈਸਾ ਆ ਰਿਹਾ ਹੈ ਤਾਂ ਫਾਇਦਾ ਹੀ ਹੈ, ਪਰ Guru Nanak Dev Ji ਸਾਨੂੰ ਸਿਖਾ ਕੇ ਗਏ ਕਿ ਜ਼ਿੰਦਗੀ ਦਾ ਅਸਲ ਮੁਨਾਫਾ ਪੈਸਾ ਇਕੱਠਾ ਕਰਨਾ ਨਹੀਂ, ਸਗੋਂ ਲੋੜਵੰਦਾਂ ਦੀ ਮਦਦ ਕਰਨ ਵਿੱਚ ਹੈ। ਜਦੋਂ ਅਸੀਂ ਆਪਣੀ ਕਮਾਈ 'ਚੋਂ ਕਿਸੇ ਗਰੀਬ ਦਾ ਢਿੱਡ ਭਰਦੇ ਹਾਂ, ਕਿਸੇ ਰੋਂਦੇ ਨੂੰ ਹਸਾਉਂਦੇ ਹਾਂ ਜਾਂ ਕਿਸੇ ਦੀ ਮਦਦ ਕਰਦੇ ਹਾਂ, ਤਾਂ ਉਸ ਵੇਲੇ ਜੋ ਸਕੂਨ ਮਿਲਦਾ ਉਹ ਦੁਨੀਆ ਦੀ ਕਿਸੇ ਦੌਲਤ ਨਾਲ ਨਹੀਂ ਖਰੀਦਿਆ ਜਾ ਸਕਦਾ। ਸੰਗਤ ਜੀ, ਇਸ ਸਾਖੀ ਤੋਂ ਸਾਨੂੰ Guru Nanak Dev Ji ਨੇ ਜ਼ਿੰਦਗੀ ਜਿਉਣ ਦਾ ਉਹ ਫਾਰਮੂਲਾ ਦਿੱਤਾ ਜਿਸ ਨੂੰ ਅਸੀਂ ਅਕਸਰ ਹੀ ਭੁੱਲ ਜਾਂਦੇ ਹਾਂ। ਉਹਨਾਂ ਨੇ ਸਾਨੂੰ ਤਿੰਨ ਸੁਨਹਿਰੀ ਅਸੂਲ ਦਿੱਤੇ ਸੀ: ਕਿਰਤ ਕਰੋ, ਨਾਮ ਜਪੋ ਤੇ ਵੰਡ ਕੇ ਛਕੋ। ਅੱਜ ਅਸੀਂ ਕਿਰਤ ਤਾਂ ਕਰਦੇ ਹਾਂ, ਦਿਨ ਰਾਤ ਭੱਜਦੇ ਹਾਂ ਪੈਸਾ ਕਮਾਉਣ ਲਈ, ਪਰ ਅਸੀਂ ਬਾਕੀ ਦੋ ਗੱਲਾਂ ਭੁੱਲ ਗਏ। ਗੁਰੂ ਸਾਹਿਬ ਨੇ ਉਸ ਦਿਨ 20 ਰੁਪਿਆਂ ਦਾ ਰਾਸ਼ਨ ਖਰੀਦ ਕੇ ਸਾਨੂੰ ਵੰਡ ਛਕਣ ਦਾ ਅਸਲੀ ਮਤਲਬ ਸਮਝਾਇਆ ਸੀ। ਉਹਨਾਂ ਦੱਸਿਆ ਸੀ ਕਿ ਅਸਲੀ ਕਮਾਈ ਉਹ ਨਹੀਂ ਜੋ ਅਸੀਂ ਬੈਂਕਾਂ 'ਚ ਜੋੜਦੇ ਹਾਂ, ਅਸਲੀ ਕਮਾਈ ਉਹ ਹੈ ਜੋ ਅਸੀਂ ਕਿਸੇ ਲੋੜਵੰਦ ਨਾਲ ਵੰਡ ਕੇ ਛਕਦੇ ਹਾਂ।
ਸੋ ਅੱਜ ਦੀ ਸੇਧ ਇਹ ਹੈ, ਆਪਣੀ ਜ਼ਿੰਦਗੀ ਵਿੱਚ ਸਿਰਫ ਕਿਰਤ ਹੀ ਨਹੀਂ, ਸਗੋਂ ਉਸ ਕਿਰਤ ਵਿੱਚੋਂ ਬਰਕਤ ਪਾਉਣ ਲਈ ਵੰਡ ਛਕਣਾ ਵੀ ਜ਼ਰੂਰੀ ਹੈ। ਤੁਸੀਂ ਆਪਣੀ ਹੱਕ ਦੀ ਕਮਾਈ ਵਿੱਚੋਂ ਜਦੋਂ ਕਿਸੇ ਭੁੱਖੇ ਦਾ ਢਿੱਡ ਭਰਦੇ ਹੋ ਤਾਂ ਸਮਝ ਲਵੋ ਤੁਸੀਂ ਸਿੱਧਾ ਰੱਬ ਦੇ ਖਾਤੇ 'ਚ ਜਮ੍ਹਾਂ ਕਰਵਾ ਰਹੇ ਹੋ। ਇਹੀ Guru Nanak Dev Ji ਦਾ Sacha Sauda ਹੈ, ਜੋ ਕਦੇ ਵੀ ਘਾਟੇ 'ਚ ਨਹੀਂ ਜਾਂਦਾ। ਜੇ ਤੁਹਾਨੂੰ ਇਹ ਸਾਖੀ ਅਤੇ ਗੁਰੂ ਸਾਹਿਬ ਦੇ ਤਿੰਨ ਅਸੂਲ ਚੰਗੇ ਲੱਗੇ ਤਾਂ ਕਮੈਂਟ ਵਿੱਚ ਧੰਨ ਗੁਰੂ ਨਾਨਕ ਜ਼ਰੂਰ ਲਿਖਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ ਸਾਖੀ ਨੰਬਰ 2 ਦੇ ਨਾਲ। ਜੁੜੇ ਰਹੋ Hakeeki Gallan ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।